ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵੀ ਸ਼ੇਰ ਸਿੰਘ, ਵਾਰਡ ਨੰਬਰ 38। ਅੱਜ ਸੱਪਾਂ ਵਾਲਾ ਸ਼ਿਵਾਲਾ, ਜੋ ਕਿ ਉੱਥੇ ਸਾਡੇ ਮਾਨਯੋਗ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ, ਉਹਨਾਂ ਦੀ ਰਹਿਨੁਮਾਈ ਹੇਠ ਜੋ ਬਹੁਤ ਪੁਰਾਤਨ ਸਮੇਂ ਤੋਂ ਕੰਮ ਜਿਹੜੇ ਉਲੀਕੇ ਗਏ ਸੀ ਪਰ ਹੋ ਨਹੀਂ ਰਹੇ ਸੀ, ਪਰ ਅੱਜ ਡਾਕਟਰ ਸਾਹਿਬ ਦੀ ਮਿਹਨਤ ਸਦਕਾ ਇਹ ਜਿਹੜਾ ਇਲਾਕੇ ਦਾ ਕੰਮ ਚਾਲੂ ਹੋਇਆ ਜੀ। ਤਕਰੀਬਨ 10-15 ਸਾਲ ਤੋਂ ਇਹ ਜਿਹੜਾ ਇਲਾਕਾ ਸੰਤਾਪ ਭੁਗਤਦਾ ਪਿਆ ਵਾ ਤੇ ਅੱਜ ਇਹ ਇਲਾਕੇ ਦਾ ਕੰਮ ਚਾਲੂ ਕੀਤਾ ਵਾ। ਜਿਹੜੇ ਇਲਾਕਾ ਨਿਵਾਸੀ ਹੈ ਉਹ ਵੀ ਬਹੁਤ ਖੁਸ਼ ਨੇ ਤੇ ਕੋਈ ਸਾਡੀ ਬਾਂਹ ਫੜਨ ਵਾਲਾ ਇਸ ਟਾਈਮ ਇਲਾਕੇ 'ਚ ਕੋਈ ਸਾਡਾ ਐਮਐਲਏ ਖੜਾ ਹੋਇਆ ਜੀ, ਤੇ ਅਸੀਂ ਤੇ ਸਮੂਹ ਇਲਾਕਾ ਨਿਵਾਸੀ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਿਨ ਰਾਤ ਮਿਹਨਤ ਸਦਕਾ ਇਹ ਜਿਹੜੇ ਬਾਜ਼ਾਰਾਂ ਦੇ ਕੰਮ ਚਾਲੂ ਕੀਤੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਲ ਸਿੰਘ ਜੀ, ਕੋਟ ਮਿੱਤ ਸਿੰਘ ਦਾ ਰਹਿਣ ਵਾਲਾ, ਸੱਪਾਂ ਵਾਲੇ ਸ਼ਿਵਾਲੇ, ਤੇ ਅਸੀਂ ਆਪਣੇ ਨਿੱਝਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਇਹਨਾਂ ਨੇ ਸੜਕਾਂ ਦਾ ਕੰਮ ਆਰੰਭ ਕਰਵਾਇਆ ਤੇ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਮੁਹੱਲਾ ਨਿਵਾਸੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।